ਰਾਜਨ ਜੀ, ਕੀ ਕਹਿਣਾ ਚਾਹੋਗੇ ਅੱਜ school ਦਾ ਪ੍ਰੋਗਰਾਮ ਹੈ?
ਅੱਜ LordRamaSchool ਵਿੱਚ ਕੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਅਮਨੀਤ ਕੌਂਡਲ ਜੀ ਸਾਡੇ ਸੱਦੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਅੱਜ ਪੰਜਾਬ ਤੇ ਹਿੰਦੁਸਤਾਨ 'ਚ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਅੱਜ LordRamaSchool ਦੇ ਬੱਚੇ, ਸਟਾਫ, ਉਹਨਾਂ ਨੇ ਜੋ ਸਮਾਜ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਆਪਦੇ ਮਨ 'ਚ ਪ੍ਰੋਗਰਾਮ ਬਣਾਏ ਸੀ, ਉਹਨਾਂ ਨੂੰ ਦੇਖਣ ਵੀ ਆਏ ਤੇ ਇਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਉਹਨਾਂ ਨੇ ਆਪਦੀ ਗੱਲ ਵੀ ਰੱਖੀ। ਜਿਹੜੇ LordRamaSchool ਦੇ ਬੱਚੇ ਐ, ਉਹਨਾਂ ਨੇ ਡਰਾਇੰਗਸ ਬਣਾਈਆਂ ਨਸ਼ਿਆਂ ਦੇ ਵਿਰੁੱਧ। ਜਦੋਂ ਸਵੇਰੇ ਪ੍ਰੇਅਰ ਹੁੰਦੀ ਹੈ, ਉੱਥੇ ਉਹ ਆਪਦੀ ਗੱਲ ਵੀ ਪ੍ਰੇਅਰ ਦੇ ਵਿੱਚ ਕੋਈ ਨਾ ਕੋਈ ਬੱਚਾ ਡੇਲੀ ਦੱਸਦਾ ਹੈ ਕਿ ਨਸ਼ਿਆਂ ਤੋਂ ਰਹਿਤ ਕਿਵੇਂ ਰਹਿਣਾ ਚਾਹੀਦਾ ਹੈ। ਕਲਾਸਾਂ 'ਚ ਬੈਠ ਕੇ ਬੱਚਿਆਂ ਦੀ ਆਪਸੀ ਕਨਵਰਸੇਸ਼ਨ ਵੀ ਕਰਵਾਈ ਜਾਂਦੀ ਹੈ ਕਿ ਤੁਸੀਂ ਆਪਸ 'ਚ ਨਸ਼ਿਆਂ ਤੋਂ ਬਚਣ ਵਾਸਤੇ ਦੂਸਰੇ ਜਿਹੜੇ ਸਟੂਡੈਂਟਸ ਜਾਂ ਸਮਾਜ ਦੇ ਜਾਂ ਗਲੀ, ਰਿਸ਼ਤੇਦਾਰ, ਹੋਰ ਮੁਹੱਲੇ 'ਚ ਲੋਕ ਹੈ, ਉਹਨਾਂ ਨੂੰ ਬਚਣ ਵਾਸਤੇ ਤੁਸੀਂ ਇੱਕ ਪ੍ਰੋਗਰਾਮਸ ਡਿਵੈਲਪ ਕਰੋ ਕਿ ਆਪਸ 'ਚ ਜ਼ੁਬਾਨੀ ਤੌਰ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਇਹਦੇ ਨਾਲ ਨਾਲ ਜਿਹੜੇ ਸਪੋਰਟਸ ਹੈ, ਤਕਰੀਬਨ ਹਰ ਸਪੋਰਟਸ ਦੀ ਗੇਮ ਅਸੀਂ school ਦੇ ਵਿੱਚ ਚਲਾਈ ਹੈ ਤਾਂ ਕਿ ਬੱਚੇ ਖੇਲਣ, ਥੱਕਣ, ਪਸੀਨਾ ਆਵੇ ਤੇ ਵਧੀਆ ਡਾਈਟ ਆਪਦੇ ਪੇਰੈਂਟਸ ਤੋਂ ਲੈਣ। ਅਸੀਂ ਨਸ਼ਿਆਂ ਨੂੰ ਰੋਕਣ ਲਈ ਤੇ ਨਸ਼ਿਆਂ ਤੋਂ ਰਹਿਤ ਰਹਿਣ ਲਈ ਇਹ ਕੀਤਾ। ਜਿੱਥੇ ਨਸ਼ਾ ਬੰਦੇ ਦੀ ਜਾਨ ਲੈਂਦੇ ਆ, ਉਦੋਂ ਆਰਥਿਕ ਤੌਰ ਤੇ ਖਤਮ ਕਰਦੇ ਆ, ਉਹਨੂੰ ਮਾਨਸਿਕ ਤੌਰ ਤੇ ਖਤਮ ਕਰਦੇ ਆ ਤੇ ਉਹਨੂੰ ਸਮਾਜਿਕ ਤੌਰ ਤੇ ਖਤਮ ਕਰਦੇ ਆ ਨਸ਼ੇ। ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਬੱਚਿਆਂ ਨੂੰ ਅਸੀਂ ਇਹ ਜੋ ਪ੍ਰੋਗਰਾਮ ਹੈ, ਅੱਜ ਸਾਡੇ ਪੰਜਾਬ Police ਦੇ ਜੋ ਪ੍ਰੋਗਰਾਮ ਚੱਲ ਰਹੇ ਹੈ, ਇਹ ਪਹਿਲਾ ਪ੍ਰੋਗਰਾਮ ਹੋਊ I think ਇਨ ਪੰਜਾਬ, ਜਿਹਦੇ ਵਿੱਚ ਕਿਸੇ school ਦੇ ਵਿੱਚ ਕਿਸੇ ਮਾਨਯੋਗ ਐਸਐਸਪੀ ਨੇ ਜਾ ਕੇ ਬੱਚਿਆਂ ਨੂੰ ਐਡਰੈਸ ਕੀਤਾ ਹੋਊ। ਬੇਸ਼ੱਕ ਸਰਕਾਰੀ ਪ੍ਰੋਗਰਾਮ ਚੱਲਦੇ ਰਹਿੰਦੇ ਆ, ਪਰ ਅਜਿਹਾ ਪ੍ਰੋਗਰਾਮ ਪਹਿਲੀ ਵਾਰ ਹੋਣਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਮੈਮ ਅਮਨੀਤ ਕੌਂਡਲ ਜੀ ਜੋ ਐਸਐਸਪੀ ਨੇ, ਉਹ ਬਹੁਤ ਖੁਸ਼ ਹੋ ਕੇ ਗਏ ਹੈ। ਬੱਚਿਆਂ ਨੇ ਓਥ ਲਈ ਹੈ, ਬੱਚਿਆਂ ਨੂੰ ਆਪਦੀ ਗੱਲ ਦੱਸੀ ਹੈ ਤੇ ਉਹਨਾਂ ਨੇ ਵੀ ਗੱਲ ਦੱਸੀ ਹੈ। ਇਹਦੇ ਨਾਲ ਨਾਲ ਅਸੀਂ ਸਾਰੇ, ਮੈਂ ਬਤੌਰ ਮੈਨੇਜਮੈਂਟ ਮੈਂ ਥੈਂਕਫੁਲ ਹਾਂ ਮੇਰੇ ਸਾਥੀ ਡਾਕਟਰ ਪ੍ਰਿੰਸੀਪਲ ਸੂਰਜ ਸੇਤੀਆ ਜੀ, ਆਲ ਕੋਆਰਡੀਨੇਟਰਸ, ਟੀਚਿੰਗ ਸਟਾਫ, ਸਾਰੇ ਹੀ ਸਟੂਡੈਂਟਸ ਤੇ ਜਿੰਨੇ ਹੋਰ ਬੰਦੇ ਇਹਦੇ ਨਾਲ ਇਨਵੋਲਵ ਸਾਡੀ ਮੈਨੇਜਮੈਂਟ ਦੇ ਹੈ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਸੱਦੇ ਤੇ ਇੱਥੇ ਆ ਕੇ ਸਾਡੀ ਇਸ ਮੁਹਿੰਮ ਨੂੰ, ਇਹ ਇਕੱਲੇ Bathinda ਏ 'ਚ ਨਹੀਂ ਤੁਹਾਡੇ ਮਾਧਿਅਮ ਰਾਹੀਂ ਜਾਣੀ, ਤੁਹਾਡੇ ਮਾਧਿਅਮ ਰਾਹੀਂ ਦੋ ਸੌ ਦੋ ਮੁਲਕਾਂ ਤੱਕ ਇਹਨੇ ਟਰੈਵਲ ਕਰਨਾ ਹੈ, ਇਹ ਬੱਚਿਆਂ ਤੱਕ ਜਾਣੀ ਹੈ। ਇਹ ਬਹੁਤ ਅੱਛਾ ਮੈਸੇਜ ਹੈ।
ਬੱਚੇ ਕਿੰਨੇ, ਸਟਰੈਂਥ ਕਿੰਨੀ ਹੈ ਤੇ ਕਿਹੜੀ ਕਲਾਸ ਦੇ ਬੱਚੇ?
ਸਾਡੇ ਕੋਲ ਤਕਰੀਬਨ ਤਰਤਾਲੀ ਚੁਤਾਲੀ ਸੌ ਬੱਚਾ ਇਸ school ਦੇ ਵਿੱਚ ਪੜ੍ਹਦਾ ਹੈ। ਦੋ ਸੌ ਦੇ ਕਲ- ਕਰੀਬ ਸਾਡੇ ਕੋਲ ਟੀਚਿੰਗ ਸਟਾਫ ਹੈ Well qualified, highly qualified staff ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ ਹੈ। ਔਰ ਜਿਹੜੇ ਬੱਚੇ ਆ ਇਹ ਇਹ ਪਲੱਸ ਵਨ ਪਲੱਸ ਟੂ ਦੇ ਆ, ਕਿਉਂਕਿ ਇਹ ਗਰੋਇੰਗ ਏਜ ਹੈ, ਇਸੇ ਏਜ 'ਚ ਜਾ ਕੇ ਬੱਚਾ ਡਾਮਾਡੋਲ ਹੁੰਦਾ ਹੈ। ਤਾਂ ਅਸੀਂ ਉਹਨਾਂ ਬੱਚਿਆਂ ਨੂੰ ਇਨਵੋਲਵ ਕੀਤਾ। school 'ਚ ਤਾਂ ਅਸੀਂ ਹੋਰ ਵੀ ਵੱਡਾ ਇਕੱਠ ਕਰ ਸਕਦੇ ਸੀ, ਪਰ ਇਕੱਠਾਂ ਨਾਲ ਮੰਤਵ ਹੱਲ ਨਹੀਂ ਹੁੰਦੇ। ਮੈਸੇਜ ਤਾਂ ਕੋਈ ਛੋਟਾ ਬੰਦਾ ਇੱਕ ਗੱਲ ਕਹਿ ਕੇ ਦੇ ਦੇ, ਉਹਦੇ ਨਾਲ ਵੀ ਮੈਸੇਜ ਪਹੁੰਚ ਜੇ ਤਾਂ ਸਾਡਾ ਸਮਾਜ ਪ੍ਰਤੀ ਇਹ ਇੱਕ ਸਹਿਯੋਗ ਹੋ ਸਕਦਾ ਹੈ। ਅਸੀਂ ਨਸ਼ਿਆਂ ਦੇ ਖਿਲਾਫ LordRamaSchool, ਮਹਾਵੀਰ ਦਲ, ਸਾਰੇ ਜਿੰਨੇ ਵੀ ਇੱਥੇ ਹਾਜ਼ਰ ਹੈ ਤੇ ਜਿੰਨੇ ਸਾਡੀਆਂ ਕਲਾਸਾਂ ਜਾਂ ਹੋਰ ਘਰਾਂ 'ਚ ਬੈਠੇ ਹੈ, ਅਸੀਂ ਸਾਰੇ ਡਰੱਗਸ ਦੇ ਅਗੇਂਸਟ ਇਸ ਮੁਹਿੰਮ ਨੂੰ ਬਾਖੂਬੀ ਚਲਾਵਾਂਗੇ। ਅਸੀਂ ਫੇਰ ਐਸਐਸਪੀ ਮੈਮ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਵੀ ਗੱਲ ਕਹਿ ਕੇ ਗਏ ਕਿ ਜਿਹੜੇ ਬੱਚੇ ਅੱਜ ਸ਼ਾਮਲ ਹੋਏ ਆ, ਇਹਨਾਂ ਚੋਂ ਜਿਨ੍ਹਾਂ ਨੇ ਅੱਛੀਆਂ ਡਰਾਇੰਗਸ ਬਣਾਈਆਂ ਜਾਂ ਜਿਨ੍ਹਾਂ ਨੇ ਇੱਥੇ ਓਥ ਦਵਾਈ ਹੈ, ਉਹਨਾਂ ਨੇ ਜ਼ੁਬਾਨੀ ਤੌਰ ਤੇ ਯਾਦ ਕਰਕੇ ਉਹ ਦਵਾਈ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟਸ ਵੀ ਦੇਣੇ ਆ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ।
ਰਾਜਨ ਜੀ, ਜਿਵੇਂ ਬੱਚੇ ਆ ਨਾ, ਬੱਚੇ school 'ਚ ਵੀ ਆਉਂਦੇ ਆ, ਪੇਰੈਂਟਸ ਦੀ ਵੀ ਜ਼ਿੰਮੇਵਾਰੀ ਬਣਦੀ ਆ ਆਪਣੇ ਬੱਚਿਆਂ ਦਾ ਧਿਆਨ ਰੱਖੋ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ?
ਦੇਖੋ ਦੇਖੋ ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਹੈ, ਕੋਈ ਵੀ ਮਾਪਾ ਨਹੀਂ ਚਾਹੁੰਦਾ ਕਿ ਉਹਦਾ ਬੱਚਾ ਕਿਸੇ ਗਲਤ ਕੰਮ 'ਚ ਪਵੇ। ਪਰ ਕਈ ਵਾਰ ਕੀ ਹੁੰਦਾ, ਘਰ ਤੋਂ ਲੈ ਕੇ school ਦੇ ਰਾਸਤਿਆਂ ਦੇ ਵਿਚਾਲੇ ਜਿੰਨੀ ਜਗ੍ਹਾ ਹੁੰਦੀ ਹੈ ਤੇ ਟਾਈਮ ਹੁੰਦਾ ਦਸ ਵੀਹ ਮਿੰਟਾਂ ਦਾ, ਪੰਜ ਸੱਤ ਜੋ ਵੀ ਮਿੰਟ ਹੁੰਦੇ ਆ, ਉਸ ਦੌਰਾਨ ਕੀ ਹੁੰਦਾ, ਕੋਈ ਨਾ ਕੋਈ ਬੱਚਾ ਕਿਸੇ ਦੀ ਗੱਲ 'ਚ ਆ ਕੇ ਕੋਈ ਨਾ ਕੋਈ ਗਲਤ ਕੰਮ ਕਰ ਬਹਿੰਦਾ। ਤਾਂ ਇਸ ਕਰਕੇ ਪੇਰੈਂਟਸ ਦਾ ਵੀ ਪੂਰਨ ਸਹਿਯੋਗ ਹੈ। ਜੇ ਅਸੀਂ ਕੋਈ ਸਟ੍ਰਿਕਟਨੈਸ ਕਰਦੇ ਹਾਂ school ਦੇ ਵਿੱਚ, ਉਹ ਪੇਰੈਂਟਸ ਵਾਸਤੇ ਤੇ ਬੱਚਿਆਂ ਵਾਸਤੇ ਕਰਦੇ ਆ। ਔਰ ਪੇਰੈਂਟਸ ਅੱਜ ਤੱਕ ਵੀ ਸਾਨੂੰ ਕਿਸੇ ਨੇ ਆ ਕੇ ਲਾਂਭਾ ਨਹੀਂ ਦਿੱਤਾ। ਸਾਨੂੰ ਤਾਂ ਇਹੀ ਗੱਲ ਕਹੀ ਹੈ ਵੀ ਤੁਸੀਂ ਕੱਸ ਕੇ ਰੱਖੋ ਤੇ ਅਸੀਂ ਤੁਹਾਡੇ ਨਾਲ ਹੈ, ਸਾਡੇ ਬੱਚਿਆਂ ਨੂੰ ਬਚਾ ਕੇ ਰੱਖੋ। ਤੇ ਇਹ ਚੀਜ਼ ਪੇਰੈਂਟਸ ਦੀ।
ਕਈ ਵਾਰੀ ਸਾਰਾ ਕੁਝ school ਤੇ ਸਿੱਟ ਦਿੰਦੇ ਆ ਵੀ ਪੇਰੈਂਟਸ ਵੀ ਵੈਸੇ ਤਾਂ school ਬੱਚੇ ਭੇਜਤੇ ਫ੍ਰੀ ਆ,
ਨਹੀਂ, ਐਸੀ ਗੱਲ ਨਹੀਂ ਹੈ।
ਮਤਲਬ ਜ਼ਿੰਮੇਵਾਰੀ ਉਹਨਾਂ ਦੀ।
ਪੇਰੈਂਟਸ ਵੀ ਚੰਗੇ ਹੈ, ਪੇਰੈਂਟਸ ਵੀ ਚੰਗੇ ਆ। ਕੋਈ ਇੱਕ ਅੱਧਾ ਸ਼ਰਾਰਤੀ ਹੁੰਦਾ ਹੋਊਗਾ ਸਮਾਜ ਚ ਆਏ ਤਾਂ ਫਿਰ ਉਹ ਕਹਿੰਦੇ ਆ ਵੀ ਚੰਦਰਮਾ 'ਚ ਵੀ ਦਾਗ ਹੈ। ਤੇ ਜੇ ਦੇਖਿਆ ਜਾਵੇ ਤਾਂ ਜ਼ਿੰਦਗੀ ਦੇ ਕੋਈ ਮੇਲੇ ਹੁੰਦੇ, ਉਹਦੇ ਵਿੱਚ ਕੋਈ ਨਾ ਕੋਈ ਤਾਂ ਘਾਟਾ ਵਾਧਾ ਹੋ ਜਾਂਦਾ ਹੈ। ਬਟ ਪੇਰੈਂਟਸ, ਸਮਾਜ ਤੇ ਲੋਕ ਜ਼ਿਆਦਾਤਰ ਅੱਛੇ ਹੈ, ਪਰ ਜਿਹੜਾ ਕੋਈ ਇੱਕ ਅੱਧਾ ਮਾੜਾ ਹੁੰਦਾ ਉਹ ਅੱਗੇ ਦਿਖੀ ਜਾਂਦਾ ਤੇ ਬਾਕੀ ਜਿਹੜੇ ਚੰਗੇ ਉਹ ਪਿੱਛੇ ਲੁਕ ਜਾਂਦੇ ਆ। ਪਰ ਸਾਨੂੰ ਪੂਰਾ ਕੋਆਪਰੇਸ਼ਨ ਹੈ। ਮੈਂ ਐਸਐਸਪੀ ਮੈਮ ਨੂੰ ਇੱਕ ਹੋਰ ਵਧਾਈ ਦੇਣਾ ਚਾਹੁੰਦਾ ਕਿ ਚਾਲੀ ਕੇਜੀ, ਚਾਲੀ ਕੇਜੀ ਹੀਰੋਇਨ ਜਿਹੜੀ Bathinda ਏ ਚੋਂ ਪਕੜੀ ਹੈ, ਇਹ ਬਹੁਤ ਵੱਡੀ ਗੱਲ ਹੈ। ਪਤਾ ਨਹੀਂ ਕਿੰਨੇ ਇਸ ਏਰੀਏ ਦੇ ਬੱਚੇ ਜਾਂ ਪਰਿਵਾਰ ਆਪਦੀਆਂ ਜਾਨਾਂ ਜਾਂ ਨਸ਼ਿਆਂ ਤੋਂ ਰਹਿਤ ਰਹਿ ਸਕੇ। ਜਾਨਾਂ ਚਲੀਆਂ ਜਾਂਦੀਆਂ ਤਾਂ ਫਿਰ ਦੁਬਾਰਾ ਸਮਾਂ ਹੱਥ ਨਹੀਂ ਆਉਣਾ ਸੀ। ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਤੇ ਸਾਡੇ ਜਿਹੜੇ ਪਿਆਰੇ ਪਿਆਰੇ ਬੱਚੇ ਐ ਜਿਨ੍ਹਾਂ ਨੇ ਐਫਰਟਸ ਕੀਤੇ ਐ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਆ ਕੁੜੀਆਂ ਦੀ ਫੋਟੋ ਤੂੰ ਨਾਲ ਵੀਰੇ ਜ਼ਰੂਰ ਲਈਂ, ਕਿਉਂਕਿ ਹੱਸੀ ਜਾਂਦੀ ਆ ਕੱਲੀ।
ਕੀ ਕਹਿਣਾ ਚਾਹੋਗੇ? ਇਕਲੌਤਾ ਜਿਵੇਂ school ਹੈ ਸ਼ਹਿਰ ਦੇ ਵਿੱਚ ਤੁਹਾਡਾ ਨਾ, ਇਕਲੌਤਾ school ਹੈ ਜਿਹੜਾ ਚੁਣਿਆ ਗਿਆ ਐਸਐਸਪੀ ਵੱਲੋਂ ਵੀ ਇਸ school ਦੇ ਵਿੱਚ ਆਹ ਪ੍ਰੋਗਰਾਮ ਰੱਖਿਆ ਜਾਵੇ, ਕੀ ਮਹਿਸੂਸ ਕਰਦੇ ਹੋ?
ਨਹੀਂ, ਐਸਐਸਪੀ ਮੈਮ ਨੂੰ ਤਾਂ ਅਸੀਂ ਰਿਕੁਐਸਟ ਕੀਤੀ।
ਅੱਛਾ।
ਅਸੀਂ ਉਹਨਾਂ ਦੇ ਪ੍ਰੋਗਰਾਮਸ ਦੇਖ ਕੇ, ਉਹਨਾਂ ਦੀ dedication to destroy the Nexus of the drugs peddlers, ਉਹਦੇ ਵਿੱਚ ਅਸੀਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਅਸੀਂ ਇਹ ਪ੍ਰੋਗਰਾਮ ਬਣਾਇਆ। ਪ੍ਰੋਗਰਾਮ ਬਣਾ ਕੇ ਅਸੀਂ ਮੈਮ ਨੂੰ ਜਦੋਂ ਰਿਕੁਐਸਟ ਕੀਤੀ ਤਾਂ ਉਹਨਾਂ ਨੇ ਖੜੇ ਪੈਰ ਸਾਡੀ ਰਿਕੁਐਸਟ ਨੂੰ ਮੰਨਿਆ ਤੇ ਆਪਦੇ ਟਾਈਮ ਚੋਂ, ਬਿਜ਼ੀ ਸ਼ਡਿਊਲ ਚੋਂ, ਟਾਈਟ ਸ਼ਡਿਊਲ ਚੋਂ ਸਾਡੇ school ਨੂੰ, ਸਾਡੇ ਬੱਚਿਆਂ ਨੂੰ ਤੇ ਸਾਨੂੰ ਬਲੇਸਿੰਗਸ ਦੇ ਕੇ ਅਵੇਅਰ ਕਰਨ ਵਾਸਤੇ ਉਹ ਸਾਡੇ ਕਹਿਣ ਤੇ ਆਏ। ਬਹੁਤ ਬਹੁਤ ਧੰਨਵਾਦ ਹੈ।
Thank you, thank you.
S S P ma'am ਦਾ ਅਸੀਂ thank you ਕਰਨਾ ਚਾਹਾਂਗੇ। ਉਹਨਾਂ ਨੇ ਸਾਨੂੰ ਬਹੁਤ ਸੋਹਣਾ ਮੈਸੇਜ ਦਿੱਤਾ। ਉਹਨਾਂ ਨੇ ਸਾਨੂੰ ਇੱਕ ਹੈਲਪਲਾਈਨ ਨੰਬਰ ਵੀ ਦੱਸਿਆ, ਜਿਸ ਦੇ ਥਰੂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਜੇ ਅਸੀਂ ਕਿਸੇ ਪਾਸੋਂ ਨਸ਼ਾ ਦੇਖਦੇ ਹਾਂ ਵੀ ਕੋਈ ਸਪਲਾਈ ਕਰ ਰਿਹਾ ਹੈ, ਅਸੀਂ ਉਸ ਹੈਲਪਲਾਈਨ ਨੰਬਰ ਦੇ ਥਰੂ ਉਹਨਾਂ ਨੂੰ ਦੱਸ ਸਕਦੇ ਹਾਂ। ਇਹ ਸਾਡਾ ਇੱਕ ਬਹੁਤ ਵੱਡਾ ਯੋਗਦਾਨ ਹੈ।